ਨਸ਼ਾ ਤਸਕਰ ਦੀ ਗੈਰ ਕਾਨੂੰਨੀ ਜਾਇਦਾਦ ਤੇ ਚੱਲਿਆ ਪੀਲਾ ਪੰਜਾ, ਨਸ਼ਾ ਤਸਕਰਾਂ ਤੇ ਕਾਰਵਾਈ ਕਰਨ ਲਈ ਪੁਲਿਸ ਵਚਨਬੱਧ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੀਤਾ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ। ਉਹਨਾਂ ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿਰੁੱਧ ਜਾਰੀ ਕਾਰਵਾਈ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਨੇ ਪੁਲਿਸ ਸਟੇਸ਼ਨ ਬੀ ਡਿਵੀਜ਼ਨ ਦੇ ਅਧਿਕਾਰ ਖੇਤਰ ਅਧੀਨ ਆਉਂਦੇ ਮੰਦਰ ਵਾਲਾ ਬਾਜ਼ਾਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ ਵਿਖੇ ਸਥਿਤ ਜਾਣੇ ਪਛਾਣੇ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਦੀ ਗੈਰ ਕਾਨੂੰਨੀ ਤੌਰ ਤੇ ਪ੍ਰਾਪਤ ਜਾਇਦਾਦ ਨੂੰ ਢਾਹ ਦਿੱਤਾ। ਇਹ ਜਾਇਦਾਦ ਅਨਮੋਲ, ਸੋਨੀਆ ਅਤੇ ਗਗਨਦੀਪ ਸਿੰਘ ਉਰਫ ਗੋਰਾ ਭੈਣ ਅਤੇ ਭਰਾ ਹਨ, ਸਾਰੇ ਵਾਸੀ L 2/151, ਗਲੀ ਨੰਬਰ 3, ਸ਼ਹੀਦ ਊਧਮ ਸਿੰਘ ਨਗਰ ਦੀ ਸੀ। ਤਿੰਨ ਭੈਣ ਭਰਾ ਹਨ ਅਤੇ ਨਸ਼ਾ ਤਸਕਰੀ ਦੀਆਂ ਗਤੀਵਿਧੀਆਂ ਵਿੱਚ ਸਰਗਰਮੀ ਨਾਲ ਸ਼ਾਮਲ ਸਨ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਮੁਲਜ਼ਮਾਂ ਵਿਰੁੱਧ ਦਰਜ ਐਫਆਈਆਰ ਦੇ ਵੇਰਵੇ: ਦੋ ਐਨਡੀਪੀਐਸ ਮਾਮਲੇ ਵਿੱਚ ਅਨਮੋਲ ਅਤੇ ਗਗਨਦੀਪ ਸਿੰਘ ਉਰਫ ਗੋਰਾ ਖਿਲਾਫ ਐਫਆਈਆਰ ਨੰਬਰ 223 ਮਿਤੀ 13/9/2025 ਅਧੀਨ 21B, 27A, 29 NDPS act ਅਧੀਨ ਪੀਐਸ ਬੀ ਡਿਵੀਜ਼ਨ ਅੰਮ੍ਰਿਤਸਰ ਅਤੇ ਮੁਲਜ਼ਮ ਸੋਨੀਆ ਖਿਲਾਫ ਐਫਆਈਆਰ ਨੰਬਰ 177 ਮਿਤੀ 18/8/2025 ਅਧੀਨ 21B, 27A NDPS Act PS division B division Amritsar ਦਰਜ ਹਨ। ਅੱਜ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਬਣੀਆਂ ਜਾਇਦਾਦਾਂ ਵਿਰੁੱਧ ਚੱਲ ਰਹੀ ਮੁਹਿੰਮ ਦੇ ਹਿੱਸੇ ਵਿੱਚ ਅੰਮ੍ਰਿਤਸਰ ਸੁਲਤਾਨਵਿੰਡ ਰੋਡ ਦੇ ਮੰਦਰ ਵਾਲਾ ਬਾਜ਼ਾਰ ਵਿਖੇ ਸਥਿਤ ਗੈਰ ਕਾਨੂੰਨੀ ਤੌਰ ਤੇ ਪ੍ਰਾਪਤ ਕੀਤੀ ਗਈ ਇਮਾਰਤ ਨੂੰ ਨਗਰ ਨਿਗਮ ਦੁਆਰਾ ਢਾਹ ਦਿੱਤਾ ਗਿਆ। AV Punjab News ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਨਹੀਂ ਨਹੀਂ, ਕੋਈ ਨਹੀਂ ਜੀ, ਮਿਹਰਬਾਨੀ ਕਿਉਂ?
ਬੜੀ ਬੜੀ ਮਿਹਰਬਾਨੀ।
ਇਹ ਤੇ ਤੁਸੀਂ ਸਾਡਾ ਅੱਜ ਬੜੇ ਚਿਰਾਂ ਦਾ ਲਾਂਭਾ ਜਿਹੜਾ ਅੱਜ ਤੁਸੀਂ ਪੂਰਾ ਕਰਤਾ ਵਾ।
ਨਹੀਂ ਨਹੀਂ, ਕੋਈ ਨਹੀਂ ਜੀ।
ਭਾਈ ਉਹੀ ਕਿਰਪਾ ਕਰਕੇ ਨਾ ਥੋੜਾ ਜਿਹਾ ਇੱਧਰ ਪੁਲਿਸ ਦਾ ਥੋੜਾ ਧਿਆਨ ਥੋੜਾ ਡਰ ਰਹੇਗਾ।
ਹੋਰ ਕਰਾ ਦਿੰਦੇ ਜੀ। ਔਰ ਤੁਸੀਂ ਖੁਸ਼ ਹੋ ਜੀ ਇਸ ਨਾਲ?
ਬੜੀ, ਅਸੀਂ ਤੇ ਮਹਾਰਾਜ ਤੁਹਾਡਾ ਖੁਸ਼ ਮਾਰਦੇ ਆ ਸਾਹਿਬ ਹੋਰਾਂ ਨੂੰ, ਬਾਬਾ ਜੀ ਨੂੰ।
ਨਹੀਂ ਨਹੀਂ, ਕੋਈ ਨਹੀਂ, ਬਹੁਤ ਚੰਗਾ ਜੀ, ਇਦਾਂ ਹੀ ਰੱਖਣਾ। ਔਰ ਮੈਂ ਇਹ ਵੀ ਚਾਹੁੰਦਾ ਕਿ ਦੇਖੋ, ਆਪਣੇ ਸਾਰਿਆਂ ਦੇ ਵਾਸਤੇ ਗਾਂਹ ਜਿਹੜੀ ਆਪਣੀਆਂ ਨਸਲਾਂ ਹੈ, ਉਹਨਾਂ ਵਾਸਤੇ ਖਤਰਾ ਹੈ। ਤੋ ਕਈ ਚੀਜ਼ਾਂ
ਬੇੜਾ ਗਰਕ ਗਿਆ ਸਾਹਿਬ ਜੀ, ਇੱਧਰ ਜਿਹੜੀ ਨਵੀਂ ਪੀੜ੍ਹੀ ਸੀ ਨਾ, ਪਰ ਇਹ ਅੱਜ ਜਿਹੜਾ
ਜ਼ਿਆਦਾ ਆਰਾਮ ਨਾਲ, ਆਰਾਮ ਨਾਲ। ਓਏ, ਇਹ
ਉਧਰ ਇਹ ਵੀ ਜਿਹੜਾ ਅੱਜ ਉਪਰਾਲਾ ਹੋਇਆ ਤੁਹਾਡਾ, ਉਹਨਾਂ ਮਾੜੇ ਮੋਟੇ ਜਿਹੜੇ ਕਿਤੇ ਹੁਣ ਅੱਵਲ ਤੇ ਭੱਜ ਹੀ ਜਾਣਾ ਵਾ ਉਹਨਾਂ ਨੇ।
ਹਾਂਜੀ।
ਜਿਹੜੇ ਮਾੜੇ ਮੋਟੇ ਬੰਦੇ ਜਿਹੜੇ ਤੁਹਾਡੇ ਨਾਲ ਤੁਹਾਡਾ ਕੰਮ ਕਰਨ ਦੇ ਵਿੱਚ ਇਸ ਏਰੀਏ ਦੇ
ਹਾਂ, ਉਹਦੇ ਨਾਲ ਮੈਸੇਜ ਬੜਾ ਸਟਰੋਂਗ ਜਾਂਦਾ ਜੀ।
ਗਿਆ ਵਾ।
ਲੋਕ ਡਰਦੇ ਆ ਫਿਰ।
ਡਰਦੇ, ਡਰਦੇ ਆ।
ਵੀ ਜੇ ਅਸੀਂ ਬਣਾ ਵੀ ਲਈ ਕੋਈ ਚੀਜ਼ ਤਾਂ ਢਹਿ ਜਾਣੀ ਆ।
ਨਹੀਂ ਸਾਹਿਬ ਜੀ, ਥੋੜਾ ਬਸ ਧੰਨਵਾਦ ਤੁਹਾਡਾ।
ਨਹੀਂ, ਕੋਈ ਨਹੀਂ ਬਲਜਿੰਦਰ, ਥੋੜਾ ਹੋਰ ਡੋਮੀਨੇਟ ਕਰੋ, ਤਗੜਾ ਹੋ ਕੇ ਰੱਖੋ। ਹਾਂ, thank you ਜੀ।
ਇਹਨਾਂ ਦੇ ਸਾਹਿਬ ਨਾਲ ਕੋਈ ਚੱਲ ਜਾਏਗਾ।
Thank you.
ਸਤਿ ਸ਼੍ਰੀ ਅਕਾਲ ਸਾਹਿਬ। ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ 'ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਬਹੁਤ ਵੱਡੀਆਂ ਕਾਮਯਾਬੀਆਂ ਹੋਈਆਂ ਡਰੱਗ ਫਰੰਟ ਤੇ, ਜਿਵੇਂ ਕਿ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹੇ ਹਾਂ। ਔਰ ਜੋ ਕ੍ਰਾਸ ਦੀ ਬਾਰਡਰ ਡਰੋਨਸ ਰਾਹੀਂ ਵੀ ਜਿਹੜੀਆਂ ਵੱਡੀਆਂ ਕਨਸਾਈਨਮੈਂਟਸ ਆਈਆਂ, ਉਹ ਵੀ ਬਹੁਤ ਫੜੀਆਂ ਗਈਆਂ। ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੇ ਡਰੱਗ ਸਮਗਲਰਸ ਨੇ ਔਰ ਉਹਨਾਂ ਦੇ ਜਿਹੜੀ ਇਲੀਗਲ ਮਨੀ ਨਾਲ ਬਣਾਈਆਂ ਹੋਈਆਂ ਪ੍ਰੋਪਰਟੀਆਂ ਨੇ, ਸਪੈਸ਼ਲੀ ਜਿਹੜੇ ਘਰ ਵਗੈਰਾ ਬਣਾਏ ਨੇ, ਉਹਨਾਂ ਦੀ ਡੈਮੋਲੀਸ਼ਨ ਵਾਸਤੇ ਅੱਜ ਆਪਾਂ ਇੱਥੇ ਮੰਦਰ ਵਾਲਾ ਬਾਜ਼ਾਰ ਹੈ, ਸੁਲਤਾਨਵਿੰਡ ਰੋਡ, ਥਾਣਾ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਥੇ ਆਏ। ਬੜਾ ਨਟੋਰੀਅਸ ਪਰਿਵਾਰ ਹੈ ਜੇ ਆਪਾਂ ਦੇਖਿਆ ਜਾਵੇ, ਦੋ ਸਿਸਟਰਸ ਤੇ ਇੱਕ ਬ੍ਰਦਰ ਹੈ। ਅਨਮੋਲ ਜਿਹਦੀ ਉਮਰ ਤਕਰੀਬਨ 34 ਸਾਲ ਹੈ, ਸੋਨੀਆ ਦੂਸਰੀ ਭੈਣ ਹੈ 24 ਸਾਲ ਦੀ ਤੇ ਭਰਾ ਹੈਗਾ ਗਗਨਦੀਪ 25 ਸਾਲ ਦਾ। ਇਹ ਪਿੱਛੋਂ ਵੈਸੇ ਮਕਬੂਲਪੁਰੇ ਦੇ ਨੇ ਤੇ ਇੱਥੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਜਿਹੜੀ ਹੈ ਨਟੋਰੀਅਸ ਐਕਟੀਵਿਟੀਜ਼ ਨੋਟਿਸ ਚ ਆਈਆਂ ਔਰ ਪਰਚੇ ਵੀ ਇਹਨਾਂ ਦੇ ਪੁਲਿਸ ਨੇ ਦਿੱਤੇ ਆ ਰੀਸੈਂਟਲੀ, ਕਿਉਂਕਿ ਛੋਟੀ ਸਪਲਾਈ ਕਰਕੇ ਇੱਥੇ ਲੋਕਾਂ ਦੇ ਵਿੱਚ ਕਾਫੀ ਇਹਨਾਂ ਦੀ ਬਦਨਾਮੀ ਹੈ ਔਰ ਪਬਲਿਕ ਕਾਫੀ ਇਸ ਗੱਲ ਤੋਂ ਪਰੇਸ਼ਾਨ ਸੀ ਵੀ ਇਹ ਕੀ ਕਰ ਰਹੇ ਨੇ। ਸੋ ਉਹ ਇਹ ਬੜਾ ਅੱਛਾ ਇੱਕ ਸਟੈਪ ਮੈਨੂੰ ਮੰਨਦਾ। 19ਵੀਂ ਡਿਮੋਲੀਸ਼ਨ ਹੈ, 19th ਇਹਨੂੰ ਕਹਿ ਸਕਦੇ ਹਾਂ। ਇਸ ਤੋਂ ਪਹਿਲਾਂ 18 ਡੈਮੋਲੀਸ਼ਨ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਗਏ, ਸਾਡੇ ਤੋਂ ਪੁਲਿਸ ਸਹਾਇਤਾ ਮੰਗੀ ਕਿ ਉੱਥੇ ਅਸੀਂ ਦਿੰਨੇ ਹਾਂ। ਔਰ ਮੈਂ ਖੁਦ ਇੱਥੇ ਇਸੇ ਕਰਕੇ ਆਇਆ ਤਾਂ ਕਿ ਲਾਊਡ ਐਂਡ ਕਲੀਅਰ ਮੈਸੇਜ ਜਿਹੜਾ ਉਹ ਆਪਣੇ ਸਾਰੇ ਸਮਾਜ ਦੇ ਵਿੱਚ ਜਾ ਸਕੇ ਕਿ ਜਿਹੜੀ ਇਹੋ ਜੀ ਡਰੱਗ ਦੀ ਮਨੀ ਨਾਲ ਕਮਾਈਆਂ ਹੋਈਆਂ ਚੀਜ਼ਾਂ ਨੇ, ਉਹਨਾਂ ਦੀ ਹਸ਼ਰ ਜਿਹੜਾ ਲਾਸਟ ਤੇ ਐਂਡ ਰਿਜ਼ਲਟ ਇਹੀ ਹੁੰਦਾ ਜੋ ਤੁਸੀਂ ਹੁਣ ਇੱਥੇ ਸਾਹਮਣੇ ਆਪਾਂ ਦੇਖ ਰਹੇ ਹਾਂ। ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਤਾਂ FIR number 223 ਹੈ 23/9/25 ਦੇ ਵਿੱਚ NDPS act ਦੀ। ਇਹਦੇ 'ਚ 20 ਗ੍ਰਾਮ ਹੀਰੋਇਨ ਮਿਲੀ ਸੀ ਅਨਮੋਲ ਤੇ ਗਗਨਦੀਪ ਦੋਨੋਂ ਬ੍ਰਦਰ ਸਿਸਟਰ ਤੋਂ। ਫਿਰ 177 ਨੰਬਰ FIR ਹੈ 18/8/25 ਦੀ, ਇਹ ਵੀ ਬੀ ਡਿਵੀਜ਼ਨ ਦੀ ਹੈ, 10 ਗ੍ਰਾਮ ਮਿਲੀ ਇਹਨਾਂ ਦੀ ਸਿਸਟਰ ਸੋਨੀਆ ਤੋਂ। ਸੋ ਜੇ ਆਪਾਂ ਨਜ਼ਰ ਮਾਰੀਏ ਤਾਂ ਸਾਰਾ ਪਰਿਵਾਰ ਹੀ, ਮਦਰ ਫਾਦਰ ਵੀ ਇਹਨਾਂ ਦੇ ਨਾਲ ਰਹਿੰਦੇ ਨੇ। ਸੋ ਸਾਰੇ ਅਬੈਟ ਕਰਦੇ ਆ ਇਸ ਚੀਜ਼ ਨੂੰ ਕਿ ਇਹ ਕੰਮ ਕਰਨ ਵਾਲੇ, ਤੇ ਇਸੇ ਕਰਕੇ ਸਾਰੇ ਪਬਲਿਕ ਵੀ ਇਸ ਗੱਲ ਤੇ ਬੜੀ ਉਹਨਾਂ ਨੇ ਇਤਰਾਜ਼ ਵੀ ਜਤਾਇਆ। ਔਰ ਅੱਜ ਮੈਂ ਦੇਖ ਰਿਹਾ ਸਰ ਸਾਹਿਬ ਦਾ ਸਾਹਮਣੇ ਜਿਹੜੇ ਪਬਲਿਕ ਦੇ ਲੋਕ ਖੜੇ ਨੇ, ਕਿੱਦਾਂ ਉਹ ਉਹਨੂੰ ਹੁੰਗਾਰਾ ਦੇ ਰਹੇ ਨੇ ਗੱਲ ਨੂੰ ਕਿ ਇਹ ਸੱਚ ਹੈ ਗੱਲ, ਕਿ ਵਾਕਈ ਇਹਦੇ ਨਾਲ ਸਟਰੋਂਗ ਮੈਸੇਜ ਜਾਣਾ ਬੜਾ ਜ਼ਰੂਰੀ ਹੈ ਕਿ ਇਹਨਾਂ ਬੰਦਿਆਂ ਵਾਸਤੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ।